ਹਵੇਲੀ ਦੇ ਵਿੱਚ?
ਇੱਥੇ ਜਿਹੜੇ ਬਦਮਾਸ਼ ਬੰਦੇ ਹਨ ਉਹਨਾਂ ਵੇਲਿਆਂ ਦੇ, ਹਾਂਜੀ, ਉਹਨਾਂ ਦੀ ਹਾਜ਼ਰੀ ਲੱਗਦੀ ਸੀ ਦੋਵੇਂ ਟਾਈਮ।
ਬਿਲਕੁਲ ਜੀ, ਬਿਲਕੁਲ। ਹਾਂ। ਉਦੋਂ ਜ਼ਿਆਦਾ ਕਿ ਅਣਖੀ ਬੰਦੇ ਜ਼ਿਆਦੇ ਸੀ, ਹੈ ਨਾ?
ਮਤਲਬ ਆ ਵੀ ਉਦੋਂ ਆਮ ਇੰਨਾ ਨਹੀਂ ਸੀ, ਚੋਰੀ ਚੱਪਾ ਚੱਲਦੇ ਸੀ ਜ਼ਿਆਦੇ।
ਬਿਲਕੁਲ ਜੀ, ਬਿਲਕੁਲ।
ਬਾਬੇ ਕੋਲ ਦੋਵੇਂ ਵੇਲੇ ਹਾਜ਼ਰੀ ਸੀ ਵੀ ਇਹ ਬਦਮਾਸ਼ ਬੰਦਾ, ਉਹਨੂੰ ਪੁੱਛ ਕੇ ਬੰਦਾ ਫੜਿਆ ਜਾਂਦਾ ਸੀ।
ਵਾਹ ਜੀ ਵਾਹ।
ਤੇ ਨਹੀਂ ਤੇ ਨਹੀਂ ਫੜਦੇ।
ਨਹੀਂ ਤਾਂ ਨਹੀਂ ਸੀ। ਕੀ ਨਾਂ ਸੀ ਉਹਨਾਂ ਦਾ?
ਸਰਦਾਰ ਚੰਦਾ ਸਿੰਘ।
ਸਰਦਾਰ ਚੰਦਾ ਸਿੰਘ ਜੀ। ਤੇ ਮੁਸਲਮਾਨ ਭਾਈਚਾਰਾ ਵੀ ਦੱਸਦੇ ਬੜਾ ਪਿੰਡ ਸਭਰਾ ਚ ਰਿਹਾ, ਮੇਰੀ ਬਜ਼ੁਰਗ।
ਜੀ, ਉਹਨਾਂ ਕੋਲ ਦੱਸਦੇ ਹੁੰਦੇ ਸਾਡੇ ਦਾਦੇ ਨੇ ਵੀ ਬਹੁਤ।
ਬਿਲਕੁਲ ਜੀ, ਪੂਰਾ ਭਾਈਚਾਰਾ ਸੀ ਉਹਨਾਂ ਨਾਲ।
1947 ਚ ਗਏ ਆ।
ਹਾਂਜੀ, ਹਾਂਜੀ, ਉਧਰ।
ਵੰਡ ਹੋਈ ਆ।
ਬਿਲਕੁਲ ਜੀ। ਤੇ ਪੂਰਾ ਮਿਲਣ ਵਰਤਨ ਸੀ ਕਿ ਆਗਾ ਉਦੋਂ?
ਇਸੇ ਤਰ੍ਹਾਂ ਦੱਸਦੇ, ਹੁਣ ਵੀ ਕਈ ਵਾਰੀ ਸੁਣੀਦਾ ਵੀ ਆਂਹਦੇ ਬਹੁਤ ਜ਼ਿਆਦਾ ਹੁੰਦਾ ਸੀ।
ਮਿਲਣ ਵਰਤਨ ਪਿਆਰ ਸੀਗਾ ਜੀ, ਵਾਹ ਜੀ। ਹਾਂਜੀ ਮਿੱਤਰੋ, ਮੈਂ ਅੱਜ ਤੁਹਾਨੂੰ ਇੱਕ ਪਿੰਡ ਦੇ ਵਿੱਚ ਇੱਕ ਇਹੋ ਜਿਹੀ ਹਵੇਲੀ ਦਿਖਾ ਰਿਹਾ ਵਾਂ ਜਿਹਦੀ 200 ਸਾਲ ਪੁਰਾਣੀ ਯਾਦ ਅੱਜ ਵੀ ਸਾਂਭੀ ਆ ਜੀ। ਪਿੰਡ ਵੀ ਦੱਸਦੇ ਆ, ਵੇਖੋ ਨਿੱਕੀ ਬਰੀਕ ਇੱਟ ਲੱਗੀ ਆ ਜੀ। ਇਹ ਅੰਗਰੇਜ਼ਾਂ ਸਮੇਂ ਦੀ ਇਹ ਇਮਾਰਤ ਆ ਜੀ ਤੇ ਅੱਜ ਵੀ ਪੂਰੀ ਖੜ੍ਹੀ ਆ ਜੀ ਤੇ ਬਹੁਤ ਵੀਰਾਂ ਨੇ ਸਾਂਭ ਕੇ ਰੱਖੀ ਹੋਈ ਹੈ ਜੀ। ਤੇ ਤੁਹਾਨੂੰ ਸਾਰੀ ਗੱਲਬਾਤ ਤੋਂ ਜਾਣੂ ਕਰਾਉਣੇ ਆ ਜੀ। ਤੇ ਇੱਥੇ ਇੱਕ ਨਕਸ਼ਾ ਬਣਿਆ ਹੋਇਆ ਜੀ, ਜਦੋਂ ਵੀ ਫੌਜ ਵਾਲੇ ਇੱਥੇ ਕੋਈ ਗੱਲਬਾਤ ਹੁੰਦੀ ਆ ਤਾਂ ਫੌਜ ਵਾਲੇ ਇਸ ਜਗ੍ਹਾ ਤੇ ਪਹੁੰਚਦੇ ਆ ਤੇ ਉਸ ਨਕਸ਼ੇ ਤੋਂ ਅੱਗੇ ਨੂੰ ਵਧਦੇ ਆ ਜੀ, ਕਿੱਧਰ ਨੂੰ ਜਾਣਾ, ਕੀ ਕਰਨਾ। ਬਹੁਤ ਵੱਡਾ ਇਤਿਹਾਸ ਜੁੜਿਆ ਹੋਇਆ ਬਾਈ ਜੀ। ਤੇ ਆਜੋ ਤੁਹਾਡੀ ਵੀਰਾਂ ਨਾਲ ਗੱਲ ਕਰਾਉਣੇ ਆ। ਬਾਈ ਜੀ, ਇਸ ਜਗ੍ਹਾ ਤੇ ਜਿਹੜੇ ਵੱਡੇ ਵੱਡੇ ਡਾਕੂ, ਜਿਨ੍ਹਾਂ ਦੇ ਬਾਈ ਜੀ ਨਾਂ ਸੀ ਨਾ, ਜਿਨ੍ਹਾਂ ਤੋਂ ਲੋਕ ਕੰਬਦੇ ਸੀ, ਡਰਦੇ ਸੀ, ਉਹਨਾਂ ਬਦਮਾਸ਼ਾਂ ਦੀ ਪੇਸ਼ੀ ਹੁੰਦੀ ਸੀ ਇਸ ਜਗ੍ਹਾ ਤੇ, ਰੋਜ਼ ਹਾਜ਼ਰੀ ਲੱਗਦੀ ਸੀ ਇਸ ਜਗ੍ਹਾ ਤੇ। ਤੇ ਬਾਕੀ ਸਾਰੀ ਗੱਲਬਾਤ ਆਜੋ ਤੁਹਾਨੂੰ ਵੀਰ ਦੇ ਨਾਲ ਸਾਂਝੀ ਕਰਾਉਣੇ ਆ ਜੀ। ਵੇਖੋ, ਜਿਹੜੀ ਇੱਕ ਗੱਲ ਆ ਬਾਈ ਜੀ, ਇਹ ਇਮਾਰਤ ਆ ਨਾ ਛੋਟੀ ਤੇ ਚੂਨੇ ਦੀ ਬਣੀ ਹੋਈ ਆ। ਬਾਕੀ ਇਹ ਦੇਖ ਲਓ ਕਿੱਡੀ ਸੋਹਣੀ ਸਜਾਵਟ ਬਾਈ ਜੀ, ਜਿਨ੍ਹਾਂ ਦੇ ਵਿੱਚ ਆਲੇ ਲਾਟਣਾਂ ਆਪਾਂ ਉਹ ਰੱਖਦੇ ਸੀ, ਲਾਟਣਾਂ ਰੱਖਦੇ ਸੀ, ਦੀਵੇ ਜਗਾਉਂਦੇ ਸੀ। ਤੇ ਬਾਕੀ ਜਿਹੜੀਆਂ ਪੁਰਾਣਾ ਜਿਹੜਾ ਚਰਖਾ ਉਹਨਾਂ ਸਮਿਆਂ ਦਾ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਵੇਖੋ, ਇਹ ਪੌੜੀਆਂ ਤਾਂਹ ਚੜ੍ਹ ਜਾਂਦੀਆਂ ਚੁਬਾਰੇ ਤੇ। ਤੇ ਅੱਜ ਵੀ ਬਾਈ ਜੀ ਇਹ ਪੂਰੀ ਆ, ਜਿੰਨੇ ਵੀ ਦਰਵਾਜ਼ੇ ਆ ਵੇਖ ਸਕਦੇ ਆ ਤੁਸੀਂ, ਇਹ ਪੁਰਾਣੇ ਸਮਿਆਂ ਦੇ ਬਣੇ ਆ ਜੀ। ਤੇ ਪੂਰੇ ਕੋਈ ਘੁਣ ਨਹੀਂ ਲੱਗਾ, ਕੋਈ ਚੀਜ਼ ਨਹੀਂ ਗੀ ਬਾਈ ਜੀ। ਐਨ ਕਰਾਂ ਵੇਖੋ ਕਰਾਂ ਤਸੱਲੀ ਦੇ ਨਾਲ ਜਿੰਨੇ ਵੀ ਕਮਰੇ ਆ ਨਾ, ਉਹਨਾਂ ਸਮਿਆਂ ਦੇ ਵਿੱਚ ਬਾਈ ਜੀ ਇਹ ਮਹਿਲ ਦੀ ਤਰ੍ਹਾਂ ਵਾ, ਜਿਵੇਂ ਮਹਿਲ ਹੁੰਦਾ ਨਾ ਕਿਸੇ ਰਾਜੇ ਦਾ, ਕਿਲ੍ਹੇ ਨਾਲੋਂ ਘੱਟ ਨਹੀਂ ਸੀ ਜੀ। ਤੇ ਇੱਥੇ ਇੱਕ ਬਾਕੀ ਬਾਈ ਜੀ ਪਾਕਿਸਤਾਨ ਦਾ ਵੀਰ ਜਿਹੜਾ ਗੱਲ ਕਰਦਾ ਸੀ ਵੀ ਮੇਰਾ ਪਿੰਡ ਕਿਹੜਾ ਹੈ ਜੀ, ਸਭਰਾਵਾਂ ਦਾ ਨਾਂ ਲਿਆ ਸੀ, ਇਸ ਪਿੰਡ ਵਿੱਚ ਉੱਠ ਕੇ ਗਏ, ਇੱਥੇ ਦੀਵੇ ਜਗਾਉਂਦੇ ਇਹਨਾਂ ਝਰਨਿਆਂ ਦੇ ਵਿੱਚ। ਵੇਖੋ, ਆਹ ਵੀ ਬਣੇ ਹੋਏ ਆ ਜੀ, ਇੱਥੇ ਦੀਵੇ ਜਗਾਏ ਜਾਂਦੇ ਸੀ। ਤੇ ਆਹ ਜਿਹੜੀਆਂ ਕਿੱਲੀਆਂ, ਇੱਕ ਮੇਨ ਗੱਲ ਆ ਬਾਈ ਜੀ, ਉਦੋਂ ਦੀਆਂ ਕਿੱਲੀਆਂ ਜਿਹੜੀਆਂ ਇਹਨਾਂ ਦੇ ਵਿੱਚ ਗੱਡੀਆਂ ਹੋਈਆਂ, ਤੁਹਾਨੂੰ ਉਹ ਵੀ ਦਿਖਾਉਣੇ ਆ ਜੀ ਵੀ ਕਿਹੜੀਆਂ ਬਾਕੀ ਆ ਜਾਓ, ਇਹ ਪੌੜੀਆਂ ਉੱਤੇ ਚਲੀਆਂ ਜਾਂਦੀਆਂ ਸਾਰੀਆਂ ਤਾਂ ਚੁਬਾਰਿਆਂ ਤੇ, ਜਿੱਥੇ ਬਾਈ ਜੀ ਉਹ ਨਕਸ਼ਾ ਬਣਿਆ ਹੋਇਆ ਵਾ, ਜਿੱਥੋਂ ਫੌਜ ਵਾਲੇ ਵੇਖ ਕੇ ਅੱਗੇ ਨੂੰ ਵਧਦੇ ਆ ਜੀ। ਤੇ ਇਹ ਉੱਤੇ ਇਮਾਰਤਾਂ ਚੁਬਾਰੇ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਬਾਈ ਜੀ ਅਜੇ ਤੱਕ ਵੀ ਸਾਂਭੇ ਹੋਏ ਆ। ਬਾਕੀ ਬਾਰੀਆਂ ਦਰਵਾਜ਼ੇ ਬਾਈ ਜੀ ਪੂਰੇ ਲੱਗੇ ਹੋਏ ਆ ਜੀ। ਤੇ ਆ ਜਾਓ, ਸਾਰੀ ਗੱਲਬਾਤ ਤੁਹਾਨੂੰ ਵਿਸਤਾਰ ਨਾਲ ਦੱਸਾਂਗੇ ਬਾਈ ਜੀ। ਇਹ ਜਿਹੜਾ ਕਮਰਾ ਨਾ, ਇਸ ਕਮਰੇ ਦੇ ਵਿੱਚ ਇਹੋ ਜਿਹੇ ਨਕਸ਼ੇ ਬਣੇ ਹੋਏ ਆ ਵੀ ਜਿਹੜੇ ਦੱਸਦਾ ਵੀਰ ਬਾਈ ਜੀ, ਜਿੱਥੋਂ ਫੌਜੀ ਵੇਖ ਕੇ ਗਾਂਹ ਨੂੰ ਅਗਲਾ ਰਸਤਾ ਲੱਭਦੇ ਸੀਗੇ ਜੀ ਪੁਰਾਣਾ। ਤੇ ਜਦੋਂ ਫੌਜੀ ਆਉਂਦੇ ਸਿੱਧੇ ਇਸ ਜਗ੍ਹਾ ਤੇ ਆਉਂਦੇ ਆ, ਇੱਥੇ ਰਹਿੰਦੇ ਵੀ ਆਣ ਕੇ। ਤੇ ਸਾਰਾ ਇੱਥੇ ਦਿੱਤਾ ਹੋਇਆ ਜੀ ਜੋ ਵੀ ਨਕਸ਼ੇ ਤੇ। ਆਹ ਬੈਠਣ ਉੱਠਣ ਵਾਲੀਆਂ ਜਿਹੜੀਆਂ ਪੁਰਾਣੀਆਂ ਬਾਈ ਜੀ, 200 ਸਾਲ, ਬੜੀ ਤਗੜੀ ਗੱਲ ਹੁੰਦੀ ਆ। ਬਾਕੀ ਆ ਜਾਓ, ਜਿਹੜੀਆਂ ਕਿੱਲੀਆਂ ਕੁੱਲੀਆਂ ਗੱਡੀਆਂ ਤੁਹਾਨੂੰ ਉਹ ਵੀ ਦਿਖਾਉਣੇ ਆ ਵੀ ਜਿਹੜੀਆਂ ਕਿੱਲੀਆਂ ਚਰਖੇ ਜਿਹੜੇ ਪੁਰਾਣੇ ਪਏ ਆ ਉਹ ਵੀ ਦਿਖਾਉਣੇ ਆ ਜੀ। ਤੇ ਪਿੰਡ ਆ ਇਹ ਬਾਈ ਜੀ ਵੱਡੇ ਸਭਰਾ, ਵੱਡੇ ਸਭਰਾ ਦੇ ਵਿੱਚ ਇਹ ਜਿਹੜੀ ਇਮਾਰਤ ਬਾਈ ਜੀ ਬਣੀ ਆ ਤੇ ਸਾਂਭੀ ਹੋਈ ਆ ਜੀ। ਬਾਕੀ ਜਿਹੜੇ ਚੰਗੇ ਬੰਦੇ ਸੀ ਨਾ ਉਹਨਾਂ ਟਾਈਮਾਂ ਦੇ, ਜਿਹੜੇ ਡਾਕੂ ਸੀਗੇ ਨਾ, ਡਾਕੂ ਜਿਨ੍ਹਾਂ ਨੂੰ ਕਹਿ ਦਿੰਦੇ ਆ। ਆ ਬਾਈ ਜੀ ਚਰਖੇ ਆ ਪੁਰਾਣੇ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਬਾਈ ਜੀ ਚੱਲਦੇ ਸੀ। ਘਰ-ਬਾਰ ਸਭ ਇੱਕ ਤਰ੍ਹਾਂ ਤੁਹਾਨੂੰ ਦਿਖਾਉਣੇ ਆ ਤੇ ਗੱਲਬਾਤ ਕਰਾਉਣੇ ਆ ਜੀ। ਦੇਖੋ ਪੁਰਾਣਾ ਜਿਹੜਾ ਵਿਰਸਾ ਬਾਈ ਜੀ ਅਜੇ ਸਾਂਭਿਆ ਹੋਇਆ ਵਾ। ਬਾਕੀ ਥੋੜ੍ਹੇ ਜਿਹੇ ਘਰ ਵਾਲੇ ਕਿਤੇ ਗਏ ਹੋਏ ਆ ਜੀ, ਅਜੇ ਬੜਾ ਸਮਾਨ ਜਿਹੜਾ ਦੇਖਣ ਵਾਲਾ ਘਰ ਦੇ ਵਿੱਚ ਸਾਂਭ ਕੇ ਰੱਖਿਆ ਜੀ, ਉਹ ਕਿਤੇ ਗਏ ਹੋਏ ਆ। ਵੀਰ ਇਕੱਲਾ ਹੀ ਸੀਗਾ ਤੇ ਚਲੋ ਅੱਜ ਤੁਹਾਨੂੰ ਇੰਨਾ ਹੀ ਦਿਖਾਇਆ ਏ। ਬਾਕੀ ਤੁਹਾਨੂੰ ਹੋਰ ਵੀ ਜਿਹੜੇ ਪੁਰਾਣੇ ਸਮੇਂ ਦੀਆਂ ਲਾਟਣਾਂ ਲੂਟਣਾਂ, ਬੜਾ ਸਮਾਨ ਜਿਹੜਾ ਇੱਥੇ ਪਿਆ ਹੈ ਜੀ, ਨਕਸ਼ਾ ਸਾਰਾ ਕਿਤੇ ਫੇਰ ਵਿਖਾਵਾਂਗੇ।
ਪੁਰਾਣੀ ਖੂੰਟੀ ਦੇ।
ਹਾਂਜੀ, ਤੇ ਆਹ ਵੇਖ ਲਓ, ਉਹਨਾਂ ਸਮਿਆਂ ਦੇ ਹੀ ਅਜੇ ਤੱਕ ਆ ਜਿਹੜੇ ਲੱਗੇ ਹੋਏ ਆ ਜੀ। ਮੇਨ ਗੱਲ ਆ ਜੇ ਵੇਖੋ, ਉਹਨਾਂ ਸਮਿਆਂ ਦੇ ਵਿੱਚ ਆ ਜਿਹੜੇ ਟੋਪੀ ਵਾਲੇ ਕਿਸ ਤਰ੍ਹਾਂ ਦੇ ਚੱਲਦੇ ਹੁੰਦੇ ਸੀ, ਕਿੱਲੀਆਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ। ਅੱਜ ਦੀਆਂ ਬਾਈ ਜੀ ਜਿਵੇਂ ਆਪਾਂ ਕੱਪੜੇ ਟੰਗਣ ਵਾਲੀਆਂ ਨਹੀਂ ਕਹਿ ਦਿੰਦੇ, ਇਹਨਾਂ ਦੇ ਨਾਲ ਭਾਵੇਂ ਆ ਵੇਖੋ ਅਜੇ ਤੱਕ ਵੀ ਉਸ ਤਰ੍ਹਾਂ ਹੀ ਗੱਡੇ ਹੋਏ ਆ ਜੀ। ਆਹ ਦੇਖੋ ਹਨਾ, ਇਹ ਸਾਰੇ ਪੁਰਾਣੇ ਸਮੇਂ ਦੇ ਹੀ ਹੈ ਨਾ?
ਪੁਰਾਣੇ, ਪੁਰਾਣੇ ਸਮੇਂ ਦੇ।
ਵਾਹ ਜੀ ਵਾਹ। ਤੇ ਆਹ ਬੋਰਡ ਆਪ ਲਵਾਏ ਸੀਗੇ?
ਇਹ ਤਾਂ ਮਗਰੋਂ ਬਾਅਦ ਚ, ਉਦੋਂ ਬੱਤੀ ਨਹੀਂ ਸੀ।
ਹਾਂ, ਤੇ ਆਹ ਵੀ ਪੁਰਾਣਾ ਹੀ ਹੈ ਨਾ?
ਹਾਂ, ਇਹ ਪੁਰਾਣਾ।
ਬਾਕੀ ਆਹ ਵੀ ਤੁਸੀਂ ਲਾ ਲਓ ਹਿਸਾਬ ਕੀ ਚੀਜ਼, ਕਾਪੀਆਂ ਕੂਪੀਆਂ ਰੱਖਣ ਨੂੰ, ਕਾਪੀ ਰੱਖਣ ਨੂੰ ਬੱਤੀ ਆਉਂਦੀ, ਧਿਆਨ ਨਾਲ ਵੀਰ। ਤੇ ਆਹ ਵੇਖੋ ਹਨਾ, ਪੂਰਾ ਸਮਾਨ ਕਰਾ, ਕੱਲੀ ਕੱਲੀ ਚੀਜ਼ ਤੇ ਸਤੀਰੀਆਂ ਬਾਈ ਜੀ ਵੇਖੋ ਤੁਸੀਂ ਕਿਵੇਂ ਕਾਲੀਆਂ ਸ਼ਾਹ, ਤੇ ਅਜੇ ਤੱਕ ਵੀ ਜਿਹੜਾ ਕੋਈ ਇਹਨਾਂ ਨੂੰ ਪਰਵਾਹ ਨਹੀਂ ਗੀ, ਕੋਈ ਘੁਣ ਨਹੀਂ ਲੱਗਾ, ਕੋਈ ਮੱਖੀ ਨਹੀਂ ਲੱਗੀ। ਤੇ ਦਰਵਾਜ਼ੇ ਵੀ ਤੁਸੀਂ ਬਾਈ ਜੀ ਵੇਖ ਲਏ ਆ। ਬਾਕੀ ਹੋਰ ਵੀ ਸਮਾਨ ਤੁਹਾਨੂੰ ਵਿਖਾਵਾਂਗੇ।
ਬਾਕੀ ਆਹ ਸਾਰੇ ਜਿਹੜੇ ਆਲੇ ਬਾਈ ਜੀ ਚੰਗੇ ਚੰਗੇ ਆ
ਉਹ ਹੈ
ਸਮਾਨ ਰੱਖਣ ਲਈ, ਹੈ ਨਾ?
ਨਹੀਂ, ਛੱਤ ਤਾਂ ਪੁਰਾਣੇ
ਠੀਕ ਹੈ ਜੀ, ਸਾਰਾ, ਹਾਂ, ਪੁਰਾਣਾ ਵਿਰਸਾ ਬਾਈ ਜੀ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਰਹੇ ਆ। ਤੇ ਕਿੱਲੀਆਂ ਵੀ ਬਾਈ ਜੀ ਅੱਜ ਤੱਕ ਗੱਡੀਆਂ ਹੋਈਆਂ ਵੀ ਕਿ ਜਿੱਥੇ ਡੱਬੇ ਟੰਗੇ ਆ ਜੀ, ਤੇ ਦੀਵੇ ਲਾਟਣਾਂ ਜਗਾਉਣ ਵਾਲਾ ਵੀ ਸਮਾਨ।
ਪੁਰਾਣੀ ਟੋਕਰੀ ਦੇਖੋ, ਪੁਰਾਣੀ ਟੋਕਰੀ।
ਹਾਂ, ਬਾਕੀ ਆਹ ਵੇਖੋ, ਪੁਰਾਣੀਆਂ ਟੋਕਰੀਆਂ ਵੇਖੋ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਪੁਰਾਣੇ ਸਮੇਂ ਦੀਆਂ ਹੀ ਆ ਜੀ ਜਿਹੜੀਆਂ ਇੱਥੇ ਪਈਆਂ। ਤੇ ਸਾਰਾ ਸਮਾਨ ਬਾਈ ਜੀ ਵੀਰਾਂ ਨੇ ਸਾਂਭਿਆ ਵਾ, ਬੜੀ ਤਕੜੀ ਚੀਜ਼ ਆ। ਤੇ ਆ ਵੇਖੋ ਕਿੱਡੇ ਕਲਾਕਾਰੀ ਬਾਈ ਜੀ ਮਿਸਤਰੀਆਂ ਦੀ ਬੜੀ ਤਕੜੀ ਸੀ, ਹੈ ਨਾ। ਗੱਲ ਕਰੀਏ ਤਾਂ ਕਲਾਕਾਰੀ, ਆ ਵੇਖੋ ਕਿਵੇਂ ਡਿਜ਼ਾਈਨ ਪਾਏ ਆ, ਵੱਖਰਾ ਹੀ ਆਨੰਦ ਆ ਜਾਂਦਾ ਸੀ, ਹੈਂ। ਜਿਹੜੀ ਤੁਸੀਂ ਹਵੇਲੀ ਵੇਖ ਰਹੇ ਆ ਜੀ, ਪੁਰਾਣੇ ਸਮੇਂ ਤੋਂ ਪਿੰਡ ਵੱਡੇ ਸਭਰਾ ਦੇ ਵਿੱਚ ਅੱਜ ਦੇ ਜਿਵੇਂ MLA ਦੀ ਪਾਵਰ ਨਾਲੋਂ ਵੀ ਵੱਧ ਕੇ ਸੀ ਬਾਈ ਜੀ। ਤੇ ਆਜੋ ਤੁਹਾਨੂੰ ਵੀਰ ਤੋਂ ਥੋੜ੍ਹੀ ਜਿਹੀ ਇਸ ਹਵੇਲੀ ਬਾਰੇ ਜਾਣਕਾਰੀ ਸਾਂਝੀ ਕਰਦੇ ਆਂ ਵੀ ਜਦੋਂ ਅੰਗਰੇਜ਼ ਰਾਜ ਸੀ ਨਾ, ਅੰਗਰੇਜ਼ ਰਾਜ ਸਮੇਂ ਬਾਈ ਜੀ ਇਹ ਨਕਸ਼ੇ ਦੇ ਵਿੱਚ ਪਾਸ ਆ ਤੇ ਅੱਜ ਤੱਕ ਬਾਈ ਜੀ ਕੋਈ ਇੱਟ ਨਹੀਂ ਝੜੀ, ਕੋਈ ਚੂਨੇ ਦੀ ਇੱਟ ਲੱਗੀ ਹੋਈ ਆ ਬਾਈ ਜੀ, ਤੇ ਬਿਲਕੁਲ ਛੋਟੀ ਇੱਟ ਆ, ਤੁਸੀਂ ਦੇਖ ਸਕਦੇ ਆ। ਵੇਖੋ ਕਰਾਂ ਬਾਈ ਜੀ, ਤੇ ਵੀਡੀਓ ਕਰੋ ਸ਼ੇਅਰ ਵੱਧ ਤੋਂ ਵੱਧ ਜੀ, ਤੁਹਾਡੀ ਜਾਣਕਾਰੀ ਸਾਂਝੀ ਕਰਾਉਣੇ ਆ ਵੀਰ ਦੇ ਨਾਲ ਵੀ ਕੀ ਹਿਸਾਬ ਕਿਤਾਬ ਸੀ ਪੁਰਾਣਾ, ਇਸ ਹਵੇਲੀ ਦੇ ਨਾਲ ਕੀ ਲਿੰਕ ਨੇ। ਉੱਤੇ ਵੇਖੋ ਚੁਬਾਰੇ ਬਣੇ ਆ ਤੇ ਜਿਹੜੇ ਗੇਟ ਲੱਗੇ ਆ ਬਾਈ ਜੀ, ਅੱਜ ਵੀ ਚੜ੍ਹਦੀ ਕਲਾ ਚ ਆ। ਹਾਂਜੀ ਬਜ਼ੁਰਗ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਸੁਖਦੇਵ ਸਿੰਘ।
ਪਿੰਡ ਕਿਹੜਾ ਆਪਣਾ?
ਸਭਰਾ।
ਤੇ ਕਿਵੇਂ ਦੱਸਦੇ ਆਂਦੇ ਵੀ ਬੜੀ ਪੁਰਾਣੀ ਹਵੇਲੀ ਹੈ, ਕੀ ਗੱਲਬਾਤ ਹੈ ਜੀ?
ਇਹ ਜੀ ਸਾਡੇ ਦਾਦੇ ਦੇ ਗਾਂਹ ਦਾਦੇ ਦੇ ਹੱਥਾਂ ਦੀ ਬਣੀ ਆ।
ਬਿਲਕੁਲ ਜੀ, ਬਿਲਕੁਲ। ਨਾਲ ਨਾਲ ਹੋ ਜਾਓ। ਅੱਛਾ ਜੀ।
ਹਾਂਜੀ।
ਤੇ ਇਹ ਕਹਿੰਦੇ ਅੰਗਰੇਜ਼ਾਂ ਦਾ ਸਮਾਂ ਸੀਗਾ ਉਦੋਂ ਜਦੋਂ ਇਹ ਹਵੇਲੀ ਸੀ?
ਹਾਂ ਜੀ, ਹਵੇਲੀ ਉਦੋਂ ਪਹਿਲੋਂ ਦੀ ਬਣੀ ਆ। ਅੰਗਰੇਜ਼ ਵੀ ਬਾਬੇ ਨੂੰ ਸਾਡੇ ਨੂੰ ਪੁੱਛ ਕੇ ਪਿੰਡ ਚ ਆਉਂਦਾ ਸੀ।
ਫਿਰ ਪੁੱਛ ਕੇ ਆਉਂਦਾ ਸੀ ਵੀ ਜਿਵੇਂ ਅੱਜ ਕੱਲ੍ਹ ਕੋਈ ਸਰਪੰਚ ਨੂੰ ਜਾਂ ਕੋਈ MLA ਜਿਹਦੀ ਪਾਵਰ ਜਿੰਨੀ ਪਾਵਰ ਸੀਗੀ, ਹੈ ਨਾ?
ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ ਕੀ ਹੁੰਦਾ ਸੀ ਇਸ ਹਵੇਲੀ ਦੇ ਵਿੱਚ?
ਇੱਥੇ ਜਿਹੜੇ ਬਦਮਾਸ਼ ਬੰਦੇ ਹਨ ਉਹਨਾਂ ਵੇਲਿਆਂ ਦੇ, ਹਾਂਜੀ, ਉਹਨਾਂ ਦੀ ਹਾਜ਼ਰੀ ਲੱਗਦੀ ਸੀ ਦੋਵੇਂ ਟਾਈਮ।
ਬਿਲਕੁਲ ਜੀ, ਬਿਲਕੁਲ। ਹਾਂ। ਉਦੋਂ ਜ਼ਿਆਦਾ ਕਿ ਅਣਖੀ ਬੰਦੇ ਜ਼ਿਆਦੇ ਸੀ, ਹੈ ਨਾ?
ਮਤਲਬ ਆ ਵੀ ਉਦੋਂ ਆਮ ਇੰਨਾ ਨਹੀਂ ਸੀ, ਚੋਰੀ ਚੱਪਾ ਚੱਲਦੇ ਸੀ ਜ਼ਿਆਦੇ।
ਬਿਲਕੁਲ ਜੀ, ਬਿਲਕੁਲ।
ਬਾਬੇ ਕੋਲ ਦੋਵੇਂ ਵੇਲੇ ਹਾਜ਼ਰੀ ਸੀ ਵੀ ਇਹ ਬਦਮਾਸ਼ ਬੰਦਾ, ਉਹਨੂੰ ਪੁੱਛ ਕੇ ਬੰਦਾ ਫੜਿਆ ਜਾਂਦਾ ਸੀ।
ਵਾਹ ਜੀ ਵਾਹ।
ਤੇ ਨਹੀਂ ਤੇ ਨਹੀਂ ਫੜਦੇ।
ਨਹੀਂ ਤਾਂ ਨਹੀਂ ਸੀ। ਕੀ ਨਾਂ ਸੀ ਉਹਨਾਂ ਦਾ?
ਸਰਦਾਰ ਚੰਦਾ ਸਿੰਘ।
ਸਰਦਾਰ ਚੰਦਾ ਸਿੰਘ ਜੀ। ਤੇ ਮੁਸਲਮਾਨ ਭਾਈਚਾਰਾ ਵੀ ਦੱਸਦੇ ਬੜਾ ਪਿੰਡ ਸਭਰਾ ਚ ਰਿਹਾ, ਮੇਰੀ ਬਜ਼ੁਰਗ।
ਉਹ ਜੀ ਉਹਨਾਂ ਕੋਲ ਦੱਸਦੇ ਹੁੰਦੇ ਸਾਡੇ ਦਾਦੇ ਨੇ ਵੀ ਬਹੁਤ।
ਬਿਲਕੁਲ ਜੀ, ਪੂਰਾ ਭਾਈਚਾਰਾ ਸੀ ਉਹਨਾਂ ਨਾਲ।
1947 ਚ ਗਏ ਆ।
ਹਾਂਜੀ, ਹਾਂਜੀ, ਉਧਰ।
ਵੰਡ ਹੋਈ ਆ।
ਬਿਲਕੁਲ ਜੀ। ਤੇ ਪੂਰਾ ਮਿਲਣ ਵਰਤਨ ਸੀ ਕਿ ਆਗਾ ਉਦੋਂ?
ਇਸੇ ਤਰ੍ਹਾਂ ਦੱਸਦੇ, ਹੁਣ ਵੀ ਕਈ ਵਾਰੀ ਸੁਣੀਦਾ ਵੀ ਆਂਹਦੇ ਬਹੁਤ ਜ਼ਿਆਦਾ ਹੁੰਦਾ।
ਮਿਲਣ ਵਰਤਨ ਪਿਆਰ ਸੀਗਾ ਜੀ। ਵਾਹ ਜੀ ਵਾਹ। ਤੇ ਉਹਨਾਂ ਸਮਿਆਂ ਦੇ ਵਿੱਚ ਬਾਈ ਜੀ, ਇੱਕ ਦਿਨ ਵੀਡੀਓ ਆ ਰਹੀ ਸੀ ਤੇ ਟਹਿਲ ਸੋਂ ਬਦਮਾਸ਼ ਦਾ ਨਾਂ ਲੈ ਰਹੇ ਸੀ। ਟਹਿਲ ਸੋਂ ਹੈਗਾ ਸੀ ਸਭਰਾ ਦਾ ਕੋਈ ਜੀ?
ਹੈਗਾ।
ਪੂਰਾ ਨਾਂ ਚੱਲਦਾ ਸੀ ਉਹਦਾ। ਹਾਂਜੀ। ਤੇ ਉਹ ਕਿਹੜੇ ਪਰਿਵਾਰ ਚੋਂ ਸੀ ਜੀ?
ਡਾਟਾਂ ਚੋਂ।
ਡਾਟਾਂ ਚੋਂ ਜੀ। ਟਹਿਲ ਸਿੰਘ ਜੀ ਡਾਟਾਂ ਦੀ ਪਰਿਵਾਰ ਚੋਂ ਸੀ। ਤੇ ਅੱਜ ਵੀ ਬਾਈ ਜੀ, ਤੇ ਇੱਥੇ ਕਦੀ ਫੌਜ ਵਾਲੇ ਵੀ ਕੋਈ, ਸਰਕਾਰ ਵਾਲੇ ਕਦੀ?
ਹਾਂਜੀ, ਜਦੋਂ ਵੀ ਕੋਈ ਲੜਾਈ ਹੁੰਦੀ ਰਹੀ ਆ ਨਾ, ਹਾਂਜੀ, ਫੌਜ ਵਾਲੇ ਉੱਤੇ ਆ ਕੇ ਚੁਬਾਰੇ ਦੇ ਤੰਬੂ ਲਾ ਕੇ ਬਹਿੰਦੇ ਆ।
ਇੱਥੇ?
ਹਾਂ।
ਤੇ ਕੋਈ ਨਕਸ਼ਾ ਬਣਿਆ ਵਾ?
ਉਹਨਾਂ ਦਾ ਉੱਥੇ ਕੋਈ ਨਕਸ਼ਾ ਵਾ ਲੱਗਾ। ਹਾਂ।
ਇੱਥੇ ਬਣਿਆ ਉਹ?
ਹਾਂ।
ਜਿਹਦੇ ਤੋਂ ਉਹ ਗਾਂਹ ਲੰਘਦੇ ਆ?
ਹਾਂ, ਜਿੱਥੋਂ ਵੇਖ ਕੇ ਫਿਰ ਸਭ ਰਾਹਾਂ ਦਾ ਪਤਾ ਲੱਗਦਾ ਵੀ ਕਿੱਥੇ ਕੀ ਆ। ਬਿਲਕੁਲ। ਪਾਕਿਸਤਾਨ ਦਾ ਸਾਰਾ ਉਹਦੇ ਵਿੱਚ ਵਾ।
ਅੱਛਾ, ਅੱਛਾ, ਪਾਕਿਸਤਾਨ ਦਾ ਉਹ ਕਿਹੜੀ ਥਾਂ ਤੇ ਆ? ਉੱਤੇ ਆ?
ਉਹਦੇ ਉੱਪਰ ਆ।
ਵਾਹ ਜੀ, ਆ ਇਸ ਚੁਬਾਰੇ ਦੇ ਉੱਤੇ।
ਹਾਂ।
ਵਾਹ ਜੀ, ਜਿਹੜਾ ਪੁਰਾਣਾ ਨਕਸ਼ਾ ਬਾਈ ਜੀ।
ਹੁਣ ਕਾਰਗਿਲ ਦੀ ਹੋਈ ਸੀ।
ਅੱਛਾ ਜੀ।
ਉਦੋਂ ਵੀ ਪੂਰਾ ਮਹੀਨਾ ਬਹਿ ਰਹੇ ਇੱਥੇ।
ਇਸ ਜਗ੍ਹਾ ਤੇ?
ਹਾਂ।
ਬਿਲਕੁਲ ਜੀ, ਬਿਲਕੁਲ, ਪੁਰਾਣੇ ਨਕਸ਼ੇ ਦੇ ਵਿੱਚ ਆ ਜੀ।
ਹਾਂਜੀ।
ਵਾਹ ਜੀ ਵਾਹ, ਬਹੁਤ ਸੋਹਣੀ ਗੱਲ ਆ। ਤੇ ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ? ਵੇਖੋ, ਪੁਰਾਣਾ ਵਿਰਸਾ ਅਜੇ ਤੱਕ ਕਾਇਮ ਆ, ਕੋਈ ਇੱਟ ਨਹੀਂ ਭੁਰੀ, ਕੋਈ ਤਖਤਾ ਵੇਖੋ ਸਿਉਂਕ ਨਹੀਂ ਲੱਗੀ। ਤੇ ਪੁਰਾਣੇ ਸਮਿਆਂ 'ਚ ਬਾਈ ਜੀ ਐਮਐਲਏ ਜਿੰਨੀ ਪਾਵਰ ਸੀ ਦੱਸਦੇ ਜਿਹੜੇ ਇੱਥੇ ਰਹਿੰਦੇ ਰਹੇ, ਕੀ ਕਹਿਣਾ ਚਾਹੁੰਦੇ ਆ?
ਮੈਂ ਕਹਿਣਾ ਚਾਹੂੰਗਾ ਵੀ ਇਹਨਾਂ ਵਿਚਾਰਿਆਂ ਨੇ ਬਹੁਤ ਵਧੀਆ ਸਾਂਭਿਆ, ਪੁਰਾਣੀ ਤਰ੍ਹਾਂ ਸਾਂਭੀ ਆ। ਇਸ ਤਰ੍ਹਾਂ ਹੀ ਸਾਨੂੰ ਇਹ ਸਾਂਭਣੀ ਚਾਹੀਦੀ ਆ। ਜਿਹੜੇ ਆਉਣ ਵਾਲੇ ਬੱਚੇ ਆ, ਇਹਨੂੰ ਵੇਖਣ। ਇਹਨੂੰ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਹਾਂ, ਇਹਨੂੰ ਕਹਿੰਦੇ, ਠੀਕ ਆ।
ਵਾਹ ਜੀ ਵਾਹ।
ਉਦੋਂ ਬਹੁਤ ਜ਼ਿਆਦਾ ਇਹ ਘੱਟ ਬਣਦੀਆਂ ਸੀ।
ਅੱਛਾ ਜੀ।
ਅੱਜ ਭਾਵੇਂ ਕੋਠੀਆਂ ਪੈ ਗਈਆਂ, ਭਾਵੇਂ ਕੁਝ ਬਣ ਗਿਆ, ਪਰ ਜਿਹੜੀ ਇਹ ਇਮਾਰਤ ਬਣੀ ਆ, ਸੋਨੇ ਦੀ ਬਣੀ ਹੋਈ ਏ।
ਮਹਿਲ ਤੇ ਮਹਿਲਾਂ ਦੇ ਨਾਲ ਸੋਨੇ ਦੀ, ਵਾਹ ਜੀ।
ਇਹ ਅੱਜ ਵੀ ਜਦੋਂ ਨਿੱਕੇ ਨਿੱਕੇ ਹੁੰਦੇ ਹਾਂ, ਵੇਹਣੇ ਤੇ ਅੱਜ ਵੀ ਉਸ ਤਰ੍ਹਾਂ ਹੀ ਏ।
ਵਾਹ ਜੀ।
ਤੇ ਜਿਸ ਤਰ੍ਹਾਂ ਸ਼ਬੇਗ ਸਿੰਘ ਦੱਸੀ ਗੱਲ ਏ, ਇਹ ਗੱਲ ਬਿਲਕੁਲ ਸਹੀ ਆ।
ਸੋਨਾ ਹੀ ਆ ਕਿ।
ਪਰਿਵਾਰ ਜਿਹੜਾ ਅੱਜ ਵੀ ਟਾਹਰੀ ਵਾਲਿਆਂ ਦੇ ਨਾਂ ਨਾਲ ਚੱਲਦਾ।
ਟਾਹਰੀ ਵਾਲਿਆਂ।
ਅੱਜ ਭਾਵੇਂ ਕੋਈ ਪੰਜ ਪੰਜ ਮੰਜ਼ਿਲਾ ਪਾ ਗਿਆ, ਪਰ ਉਦੋਂ ਜਿਹੜੀ ਟਾਹਰੀ ਸੀ, ਇਹ ਕੋਈ ਲੋਕੀ ਦੂਰ ਦੂਰ ਵੇਂਹਦੇ ਸੀ।
ਵੇਂਹਦੇ
ਫੌਜੀ ਵੀ ਆਉਂਦੇ ਆ ਇੱਥੇ, ਨਾਟਕ ਟੀਮਾਂ ਵੀ ਆਉਂਦੀਆਂ, ਫਿਲਮਾਂ ਵਾਲੇ ਵੀ ਇੱਥੇ ਕਈ ਵਾਰੀ ਆਏ ਆ।
ਵਾਹ ਜੀ।
ਮੈਨੂੰ ਨਹੀਂ ਪਤਾ ਫਿਲਮ ਚੱਲੀ ਆ ਤੇ ਚਾਹੇ ਨਹੀਂ ਚੱਲੀ।
ਬਿਲਕੁਲ ਜੀ। ਬਿਲਕੁਲ ਜੀ, ਆਉਂਦੇ ਰਹੇ ਆ।
ਆਉਂਦੇ ਰਹੇ, ਠੀਕ ਆ।
ਬਿਲਕੁਲ, ਦੱਸਦੇ ਰਹੇ ਜੀ।
ਤੁਸੀਂ ਇਹਦੀ ਵੀਡੀਓ ਕਰਨ ਡਏ ਜੇ।
ਬਿਲਕੁਲ ਜੀ, ਬਿਲਕੁਲ।
ਇਹ ਇੱਕ ਸੁੰਦਰ ਚੀਜ਼ ਆ, ਸੰਦੂਖੀ ਦੇ ਉੱਤੇ ਛੱਤਾਂ ਵਾ।
ਵਾਹ ਜੀ ਵਾਹ।
ਕੱਚੀ ਲੱਕੜ ਦੀ ਬਣੀ, ਬਹੁਤ ਠੰਡੀਆਂ ਛੱਤਾਂ, ਕੋਈ ਗੱਲਾਂ ਨਹੀਂ ਕਰਨ ਵਾਲੀ ਨਹੀਂ।
ਵਾਹ ਜੀ।
ਇਹਦੇ ਵਿੱਚ ਅਸੀਂ ਕੁਛ ਸਮੇਂ ਅਖੰਡ ਪਾਠ ਸ਼ੁਰੂ ਕੀਤੇ ਆ।
ਬਿਲਕੁਲ ਜੀ, ਬਿਲਕੁਲ।
ਬਹੁਤ ਸੋਹਣਾ, ਜਿਸ ਤਰ੍ਹਾਂ ਅੱਜ ਆਪਾਂ ਲੈਂਟਰ ਪਾ ਕੇ ਕੋਠੀਆਂ ਬਣਾਉਣੇ ਨਾ, ਵਧੀਆ ਵਧੀਆ, ਉਸ ਤਰ੍ਹਾਂ ਚੂਨਾ ਲੱਗਾ। ਅੱਜ ਵੇਖੋ ਇਹਨੂੰ, ਕੋਈ ਭੁਰਦੀ ਨਹੀਂ, ਚੂਨਾ ਕਿਤਨਾ ਲੱਗਾ, ਜਿਹਨੂੰ ਸੀਮੈਂਟ ਆਪਾਂ ਕਹਿੰਦੇ ਆ।
ਬਿਲਕੁਲ ਜੀ, ਬਿਲਕੁਲ, ਅੱਜ ਵੀ ਛੋਟੀ ਇੱਟ ਆ।
ਆਹ ਬੂਹਾ ਹੁੰਦਾ ਬਣਿਆ
ਨਾਨਕਸ਼ਾਹੀ ਇੱਟ ਆ।
ਨਾਨਕਸ਼ਾਹੀ, ਹਾਂਜੀ, ਹਾਂਜੀ।
ਤੇ ਬਹੁਤ ਸੋਹਣਾ ਬਣਿਆ ਏ।
ਵਾਹ ਜੀ, ਵਾਹ ਜੀ ਵਾਹ।
ਹਾਂਜੀ, ਮੈਂ ਇੰਨਾ ਕੁ ਕਹਿੰਦਾ, ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵਧੀਆ ਬਾਬਾ ਜੀ ਉਹਨਾਂ ਨੇ ਜਾਣਕਾਰੀ ਦਿੱਤੀ ਜੀ, ਤੇ ਤੁਸੀਂ ਦੇਖ ਸਕਦੇ ਆ।
ਗੱਲ ਵੇਖਾਈ ਵੀ।
ਨਹੀਂ, ਨਹੀਂ, ਠੀਕ ਆ।
ਹਾਂ, ਤੇ ਪੁਰਾਣਾ ਜਿਹੜਾ ਇੱਥੇ
ਭਾਵੇਂ ਕੋਠੀਆਂ ਲੱਗ, ਉਦੋਂ ਵੀ ਅੱਜ ਵੀ ਤੁਹਾਡਾ ਨਾਂ ਟਾਹਰੀ ਵਾਲਾ ਚੱਲਦਾ।
ਬਿਲਕੁਲ ਜੀ, ਬਿਲਕੁਲ। ਇਹਦਾ ਕਰਕੇ ਇਹਨੂੰ ਟਾਹਰੀ ਆਖਿਆ ਜਾਂਦਾ ਸੀ, ਜਿਵੇਂ ਕੋਈ ਮਹਿਲ ਦੇ ਬਰੋਬਰ, ਜਿਵੇਂ ਮਹਿਲ ਨਾਲੋਂ ਵੀ ਵੱਧ ਕੇ ਕੰਮ ਸੀ ਬਾਈ ਜੀ। ਜਿਵੇਂ ਸਮਝ ਲਓ ਕਿ ਚੰਗੇ ਰਾਜੇ ਦਾ ਕਿਲ੍ਹਾ ਨਹੀਂ ਹੁੰਦਾ, ਇੱਕ ਕਿਲ੍ਹੇ ਵਾਲਾ ਹਿਸਾਬ ਸੀਗਾ ਬਾਈ ਜੀ। ਜੇ ਕੋਈ ਪਿੰਡ ਵੱਡੇ ਸਭਰਾ ਦੇ ਵਿੱਚ ਆਉਂਦਾ ਸੀ ਤਾਂ ਪੁੱਛ ਕੇ ਹਾਜ਼ਰੀ ਲੱਗਦੀ ਸੀ, ਫਿਰ ਕਿਸੇ ਬਦਮਾਸ਼ ਦੇ ਨਾਲ ਕੋਈ ਵੀ ਗੱਲਬਾਤ ਹੁੰਦੀ ਸੀ, ਵੱਡੇ ਵੱਡੇ ਬਦਮਾਸ਼ ਹੁੰਦੇ ਸੀ, ਟਹਿਲ ਸਿੰਘ ਹੋ ਗਿਆ, ਹੋਰ ਵੀ ਬੜੇ ਸਭਰਾ ਨਗਰ ਦੇ ਪੂਰੇ ਜੰਗੀ ਪੱਧਰ ਦੇ ਬਦਮਾਸ਼ ਰਹੇ ਆ ਤੇ ਜਿਹੜੇ ਪਾਕਿਸਤਾਨ ਵਾਲੇ ਵੀਰ ਅੱਜ ਵੀ ਯਾਦ ਕਰਦੇ ਉਹਨਾਂ ਨੂੰ, ਜਿਵੇਂ ਟਹਿਲ ਸਿੰਘ ਹੋਣੀ ਹੋ ਗਏ, ਹੋਰ ਵੀ ਬੜੇ ਬੰਦੇ ਹੋ ਗਏ। ਤੇ ਮੁਸਲਮਾਨ ਵੀਰ ਨੇ ਬਾਈ ਜੀ ਜ਼ਿਕਰ ਕੀਤਾ ਸੀ ਵੱਡੇ ਸਭਰਾਵਾਂ ਦਾ, ਮੈਂ ਤਾਂ ਕਰਕੇ ਦਿਖਾ ਰਿਹਾ ਵੀ ਅੱਜ ਵੀ ਇਹ ਚੀਜ਼ਾਂ ਉਹਨਾਂ ਸਮਿਆਂ ਤੋਂ ਬਾਈ ਜੀ ਵੀਰਾਂ ਨੇ ਸਾਂਭੀਆਂ ਹੋਈਆਂ ਏ ਤੇ ਨਕਸ਼ਾ ਵੀ ਬਾਈ ਜੀ ਜਿਹੜਾ ਇੱਥੇ ਸਾਂਭਿਆ ਹੋਇਆ ਏ ਵੀਰਾਂ ਨੇ। ਛੱਤ ਵਿਖਾ ਦਈਏ ਉੱਤੋਂ ਕਿੱਦਾਂ ਦੀ?
ਵਿਖਾ ਦੇ, ਵਿਖਾ ਦੇ, ਵਿਖਾ ਦੇ।
ਆਹ ਦੇਖੋ ਜੀ, ਬੂਹਾ ਖੋਲ੍ਹ ਕੇ ਦਰਵਾਜ਼ਾ, ਆਪਾਂ ਹੁਣ ਅੰਦਰ ਚੱਲਦੇ ਆਂ ਤੇ ਗੇਟ ਖੋਲ੍ਹਿਆ ਜੀ ਤੇ ਵੇਖੋ ਕਿਵੇਂ ਅਲੱਗ ਹੀ ਇੱਕ ਮਨ ਦਿਲ ਕਰਦਾ ਵੇਖਦੇ ਰਹੀਏ, ਐਡੀ ਸੋਹਣੀ ਚੀਜ਼ ਬਣੀ ਐ। ਤੇ ਵੇਖੋ ਕਰਾਂ ਆਰ ਪਾਰ ਦੋ ਡਿਉਢੀ ਕਹਿ ਦਿੰਦੇ ਸੀ। ਤੇ ਆਹ ਵੇਖੋ ਅੱਜ ਵੀ ਸਤੀਰੀਆਂ ਪਈਆਂ ਉੱਤੇ, ਤੇ ਸਤੀਰੀ ਵੀ ਦੇਖੋ ਕੱਲੀ ਕੱਲੀ, ਕਿਸੇ ਨੂੰ ਘੁਣ ਨਹੀਂ, ਮੱਖੀ ਨਹੀਂ, ਸਤੀਰੀ ਵੀ ਬਹੁਤ ਸਾਫ਼ ਆ। ਤੇ ਪੁਰਾਣੇ ਬਾਈ ਜੀ ਗੇਟ ਦਰਵਾਜ਼ੇ ਲੱਗੇ ਹੋਏ ਆ, ਅੱਜ ਵੀ ਇੱਥੇ ਤੁਸੀਂ ਦੇਖ ਸਕਦੇ ਆ। ਤੇ ਆਹ ਦੇਖ ਲਓ ਸਾਰੀ ਹਵੇਲੀ ਹੈ ਪੂਰਾ ਬਾਈ ਜੀ, ਅੱਜ ਦੇ ਮਹਿਲ ਨਾਲੋਂ ਵੀ ਜ਼ਿਆਦਾ ਕਿਤੇ ਗੱਲ ਸੀ ਜੀ। ਉੱਤੇ ਚੁਬਾਰੇ ਬਣਿਆ ਤੇ ਲੋਕ ਇਹ ਇਹਨਾਂ ਵਿਰਾਸਤ ਬਾਈ ਜੀ ਸਾਂਭੀ ਹੋਈ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਦੇਖੋ ਕਿਵੇਂ ਪੁਰਾਣੀ ਇੱਟ ਪੂਰੀ, ਜਿਵੇਂ ਕਹਿ ਦਿੰਦੇ ਨਾ, ਤੁਹਾਨੂੰ ਦੱਸਿਆ ਵੀ ਰਾਜੇ ਦਾ ਕਿਲ੍ਹਾ ਹੁੰਦਾ ਸੀ ਇਹ ਚੰਗਾ ਤਕੜਾ ਬਾਈ ਜੀ, ਇਹਨਾਂ ਦੇ ਬਜ਼ੁਰਗਾਂ ਦਾ ਜਿਹੜਾ ਇੱਥੇ ਰਹਿਣ ਸਹਿਣ ਸੀ। ਤੇ ਸਰਕਾਰ ਵੀ ਬਾਈ ਜੀ ਇਹਨਾਂ ਤੋਂ, ਅੰਗਰੇਜ਼ ਪੁੱਛ ਕੇ ਆਉਂਦੇ ਸੀ ਇਹਨਾਂ ਦੇ ਬਜ਼ੁਰਗਾਂ ਤੋਂ, ਇੱਥੇ ਹਾਜ਼ਰੀ ਲੱਗਦੀ ਰਹੀ। ਤੁਹਾਨੂੰ ਸਾਰੀ ਗੱਲਬਾਤ ਤੋਂ ਦੱਸਿਆ। ਤੇ ਹਵੇਲੀ ਵੇਖ ਲਓ ਤੁਸੀਂ ਕਿੱਡੀ ਆ ਜੀ, ਹੈਂ। ਤੇ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ ਜੀ। ਇਹ ਪਿੰਡ ਵੱਡੇ ਸਭਰਾਵਾਂ ਦੇ ਵਿੱਚ ਬਾਈ ਜੀ ਇਹ ਵਿਰਾਸਤ ਸਾਂਭੀ ਹੋਈ ਆ ਜੀ। ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤੇ ਆਪਣਾ ਨੰਬਰ 8728049661 ਹੈਗਾ ਜੀ। ਜਦੋਂ ਮਰਜ਼ੀ ਬਾਈ ਜੀ ਤੁਸੀਂ ਆਣ ਕੇ ਦੇਖ ਸਕਦੇ ਜੇ, ਅੱਜ ਵੀ ਪੂਰੀ ਕਾਇਮ ਆ ਜੀ। ਤੇ ਬਹੁਤ ਵਧੀਆ ਇਹਨਾਂ ਵੀਰਾਂ ਨੇ ਸਾਂਭ ਕੇ ਰੱਖੀ ਆ ਜੀ। ਪੁਰਾਣੇ ਇਹਨਾਂ ਦੇ ਬਜ਼ੁਰਗ ਸੀ ਤੇ ਜਿਨ੍ਹਾਂ ਵੱਲੋਂ ਇਹ ਵਿਰਾਸਤ ਇੱਥੇ ਸਾਂਭੀ ਹੋਈ ਆ। ਤੇ ਕਰ ਦਿਓ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ।